Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਕੈਨੇਡਾ ਤੋਂ, ਜਿੱਥੇ ਪੀਲ ਰੀਜਨਲ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਸਾਲ ਪਹਿਲਾਂ 17 ਅਪ੍ਰੈਲ 2023 ਨੂੰ ਸੋਨੇ ਦੀ ਚੋਰੀ ਹੁੰਦੀ ਹੈ, ਗੋਲਡ ਹੀਸਟ ਹੁੰਦਾ, ਯਾਨੀ ਕਿ ਸੋਨੇ ਦੀ ਚੋਰੀ, ਔਰ ਇਹ ਚੋਰੀ ਕੋਈ ਥੋੜੀ ਬਹੁਤ ਨਹੀਂ ਸੀ। ਤਾਂ ਦੱਸ ਦਈਏ ਕਿ 20 ਮਿਲੀਅਨ ਡਾਲਰ ਦਾ ਗੋਲਡ ਚੋਰੀ ਹੋ ਗਿਆ ਸੀ। ਦੱਸ ਦਈਏ ਕਿ ਏਅਰ ਕੈਨੇਡਾ ਦੀ ਫਲਾਈਟ ਦੇ ਵਿੱਚੋਂ ਚੋਰੀ ਹੁੰਦੀ ਹੈ ਇਹ। ਤਾਂ ਹੁਣ ਇਸ ਦੇ ਵਿੱਚ 9 ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ, 9 ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ ਪੂਰੇ ਮਾਮਲੇ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਗੋਲਡ ਦੀਆਂ ਬ੍ਰਿਕਸ ਦੇਖ ਸਕਦੇ ਹੋ ਤੇ ਨਾਲ ਗੋਲਡ ਦੇ ਬਿਸਕਟ ਵੀ ਨੇ, ਤੇ ਦੂਜੇ ਪਾਸੇ ਗੋਲਡ ਦੀਆਂ ਜਿਹੜੀਆਂ ਆਹ ਦੇਖ ਸਕਦੇ ਹੋ ਤੁਸੀਂ ਰਿੰਗਸ ਬਣਾਈਆਂ ਹੋਈਆਂ ਨੇ, ਇਹ ਵੀ ਚੋਰੀ ਹੋ ਗਈਆਂ। ਤਾਂ ਦੱਸ ਦਈਏ ਕਿ ਨਾਲ ਹੀ ਇਹਨਾਂ ਦੇ ਕੋਲੋਂ ਵਿਦੇਸ਼ੀ ਹਥਿਆਰ ਵੀ ਬਰਾਮਦ ਹੋਏ ਨੇ ਤੇ ਕਈ ਮਿਲੀਅਨ ਡਾਲਰ, ਲਗਭਗ ਕਿਹਾ ਜਾ ਰਿਹਾ 2 ਤੋਂ 2.5 ਮਿਲੀਅਨ ਡਾਲਰ ਦੀ ਕਰੰਸੀ ਵੀ ਚੋਰੀ ਹੋ ਗਈ ਸੀ ਤੇ ਉਹ ਵੀ ਹੁਣ ਬਰਾਮਦ ਕਰ ਲਈ ਗਈ ਹੈ। ਜੀ ਹਾਂ, ਦੱਸ ਦਈਏ ਕਿ 17 ਅਪ੍ਰੈਲ 2023 ਨੂੰ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਤੋਂ ਏਅਰ ਕੈਨੇਡਾ ਦਾ ਇੱਕ ਕਾਰਗੋ ਜਹਾਜ਼ ਨਿਕਲਦਾ ਹੈ। ਕਾਰਗੋ ਜਹਾਜ਼ ਕਿਹੜਾ ਹੁੰਦਾ? ਜਿਸ ਦੇ ਵਿੱਚ ਸਵਾਰੀਆਂ ਨਹੀਂ ਹੁੰਦੀਆਂ, ਸਗੋਂ ਜਿਸ ਦੇ ਵਿੱਚ ਸਮਾਨ ਦਾ, ਯਾਨੀ ਕਿ ਜਿਵੇਂ ਕਹਿੰਦੇ ਆ ਕਿ ਕੋਰੀਅਰ ਜਾਂਦੇ ਨੇ। ਤਾਂ ਦੱਸ ਦਈਏ ਕਿ ਕਾਰਗੋ ਜਹਾਜ਼ ਦੇ ਵਿੱਚੋਂ 20 ਮਿਲੀਅਨ ਡਾਲਰ ਦਾ ਗੋਲਡ ਹੀਸਟ ਹੋਇਆ ਸੀ, ਗੋਲਡ ਦੀ ਚੋਰੀ ਹੋ ਜਾਂਦੀ ਹੈ ਤੇ ਇਸ ਦੇ ਵਿੱਚ 9 ਜਣਿਆਂ ਨੂੰ ਗ੍ਰਿਫਤਾਰ ਕੀਤਾ। ਤੇ ਦੇਖਣ ਵਾਲੀ ਗੱਲ ਇਹ ਹੈ ਕਿ 9 ਜਣਿਆਂ ਚੋਂ 8 ਜਿਹੜੇ ਗ੍ਰਿਫਤਾਰ ਕੀਤੇ ਮੁਲਜ਼ਮ ਨੇ, ਇਹ 8 ਸਾਊਥ ਏਸ਼ੀਅਨ ਮੂਲ ਦੇ ਨੇ, ਭਾਰਤ ਦੇ ਵੀ ਨੇ, ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਇਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਦੋ ਪੰਜਾਬੀ ਨੇ, ਤੇ ਜਿਨ੍ਹਾਂ ਦੋ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ, ਇਹ ਏਅਰ ਕੈਨੇਡਾ ਦਾ ਸਟਾਫ ਹੀ ਸੀ। ਜੀ ਹਾਂ, ਦੱਸ ਦਈਏ ਕਿ ਪਰਮਪਾਲ ਸਿੱਧੂ ਦੇਖ ਸਕਦੇ ਹੋ ਤੁਸੀਂ, ਪਰਮਪਾਲ ਸਿੱਧੂ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਖੁਦ ਆਪ ਏਅਰ ਕੈਨੇਡਾ ਦਾ ਸਟਾਫ ਦਾ ਮੈਂਬਰ ਸੀ ਤੇ ਇਸ ਦੀ ਮਿਲੀ ਭੁਗਤ ਨਾਲ ਐਡਾ ਵੱਡਾ ਡਾਕਾ ਪਿਆ। ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਡਾਕਾ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਦੇ ਇਤਿਹਾਸ ਦਾ ਸਭ ਤੋਂ ਵੱਡਾ ਡਾਕਾ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ 20 ਮਿਲੀਅਨ ਡਾਲਰ ਦਾ ਜਿਹੜਾ ਡਾਕਾ ਪਿਆ, ਜਿਸ ਦੇ ਵਿੱਚ ਗੋਲਡ ਦੀਆਂ ਬ੍ਰਿਕਸ ਤੇ ਨਾਲ ਗੋਲਡ ਦੇ ਬਿਸਕਟ ਤੇ ਨਾਲ ਗੋਲਡ ਦੀਆਂ ਰਿੰਗਸ ਦੇਖ ਸਕਦੇ ਹੋ ਤੁਸੀਂ। 17 ਅਪ੍ਰੈਲ 2023 ਨੂੰ ਇਹ ਪੂਰੇ ਦਾ ਪੂਰਾ ਮਾਮਲਾ ਸਾਹਮਣੇ ਆਉਂਦਾ। ਪੀਅਰਸਨ ਏਅਰਪੋਰਟ ਟੋਰਾਂਟੋ ਦੇ ਉੱਤੋਂ ਜਿਹੜਾ ਇਹ ਚੋਰੀ ਹੁੰਦੀ ਹੈ, ਕੈਨੇਡਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਹੁਣ ਤੱਕ ਇਸ ਨੂੰ ਕਿਹਾ ਗਿਆ ਹੈ। ਦੱਸ ਦੇ ਕਿ ਇੱਕ ਸਾਲ ਬਾਅਦ 9 ਮੁਲਜ਼ਮ ਇਸ ਦੇ ਵਿੱਚ ਕਾਬੂ ਆਏ ਨੇ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦੇ ਕਿ 9 ਮੁਲਜ਼ਮ ਜਿਹੜੇ ਨੇ, ਇਹਨਾਂ ਦੇ ਵਿੱਚੋਂ 8 ਸਾਊਥ ਏਸ਼ੀਅਨ ਮੂਲ ਦੇ ਨੇ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਪੰਜਾਬੀ ਪਰਮਪਾਲ ਸਿੱਧੂ ਹੈ, ਇਹ ਖੁਦ ਏਅਰ ਕੈਨੇਡਾ ਜਿਸ ਜਹਾਜ਼ ਦੇ ਵਿੱਚੋਂ ਚੋਰੀ ਹੋਈ, ਉਸ ਜਹਾਜ਼ ਦਾ ਸਟਾਫ ਮੈਂਬਰ ਸੀ, ਯਾਨੀ ਕਿ ਇਸ ਦੀ ਮਿਲੀ ਭੁਗਤ ਸੀ। ਇਸ ਨੇ ਹੀ ਸਾਰਾ ਕੰਮ ਜਿਹੜਾ ਕਰਾਇਆ ਸੀ। ਨਾਲ ਜਿਹੜੇ ਆਪਣੇ 8 ਹੋਰ ਦੋਸ਼ੀ ਮੁਲਜ਼ਮ ਜਿਹੜੇ ਇਸ ਦੇ ਦੋਸਤ ਸੀ, ਇਹਨਾਂ ਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਗੋਲਡ ਹੀਸਟ 20 ਮਿਲੀਅਨ ਡਾਲਰ 20